ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਸੰਗਤਾਂ ਜਾਣਦੀਆਂ ਹੀ ਹਨ ਕਿ ਸਾਡੇ ਸਤਿਕਾਰਯੋਗ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ, ਜੋ ਉਹਨਾਂ ਦਾ ਮਸਲਾ ਇਸ ਵੇਲੇ ਭਖਿਆ ਸੀ, ਉਹ ਹਾਈ ਕੋਰਟ ਪਹੁੰਚੇ ਸਨ। ਬਹੁਤ ਸਾਰੀਆਂ ਸੰਗਤਾਂ ਨੇ ਇਸ ਤੇ ਇਤਰਾਜ਼ ਕੀਤਾ, ਪੂਰੇ ਵਰਲਡ ਦੀਆਂ ਸਿੱਖ ਸੰਗਤਾਂ ਨੇ ਇਸ ਤੇ ਇਤਰਾਜ਼ ਕੀਤਾ ਸੀ ਵੀ ਹਾਈ ਕੋਰਟ ਨਹੀਂ ਜਾਣਾ ਚਾਹੀਦਾ ਸੀ। ਸਾਡਾ ਹਾਈ ਕੋਰਟ ਅਕਾਲ ਤਖਤ ਹੀ ਹੈ, ਜਿੱਥੋਂ ਅਸੀਂ ਫੈਸਲੇ ਪੂਰੇ ਸਿੱਖ ਕੌਮ ਨੂੰ ਸੁਣਾ ਰਹੇ ਹਾਂ। ਤੇ ਬਹੁਤ ਧੰਨਵਾਦ ਕਰਦੇ ਹਾਂ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਬੁੱਧੀਜੀਵੀਆਂ ਤੇ ਸਿੱਖ ਕੌਮ ਤੇ ਪੂਰੇ ਵਰਲਡ ਦੀਆਂ ਭਾਵਨਾਵਾਂ ਨੂੰ ਦੇਖਦਿਆਂ ਹੋਇਆਂ ਹਾਈ ਕੋਰਟ ਚੋਂ ਜੋ ਕੇਸ ਕੀਤਾ ਸੀ, ਉਹਨੂੰ ਵਾਪਸ ਲਿਆ। ਬਹੁਤ ਬਹੁਤ ਸਾਰੀਆਂ ਸੰਗਤਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਹੈ। ਸਾਧ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵੇਲੇ ਇਹ ਜੋ ਮਸਲਾ ਹੈ, ਇਸ ਮਸਲੇ ਤੇ ਪੂਰੀ ਸਿੱਖ ਕੌਮ ਤੇ ਪੂਰੇ ਵਰਲਡ ਦੀਆਂ ਨਿਗਾਹ ਜਿਹੜੀਆਂ ਉਹ ਟਿਕੀਆਂ ਹੋਈਆਂ। ਤੇ ਬੇਨਤੀ ਆ, ਇਸ ਵੇਲੇ ਜੋ ਵੀ ਕਮੇਟੀ ਬਣਾਈ ਗਈ ਸੀ ਸਿੱਖ ਕੌਮ ਵੱਲੋਂ, ਬੁੱਧੀਜੀਵੀਆਂ ਵੱਲੋਂ, ਹੋਰ ਵੀ ਧਾਰਮਿਕ ਸਿੰਘ ਸਾਹਿਬ ਉਹਨਾਂ ਦੇ ਵਿੱਚ ਸ਼ਾਮਲ ਹਨ, ਜਿੰਨਾ ਚਿਰ ਉਹਨਾਂ ਦਾ ਫੈਸਲਾ ਨਹੀਂ ਆਉਂਦਾ, ਓਨਾ ਚਿਰ ਉਹਨਾਂ ਨੂੰ ਲਾਹੁਣ ਬਾਰੇ ਰੋਕ ਲੱਗਣੀ ਚਾਹੀਦੀ ਹੈ। ਤੇ ਨਾਲ ਹੀ ਕਮੇਟੀ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਇਸ ਮਸਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ, ਵਿਧੀ ਵਿਧਾਨ ਸਿੰਘ ਸਾਹਿਬਾਂ ਨੂੰ ਲਾਹੁਣ ਦਾ, ਬਣਾਉਣ ਦਾ ਜਲਦੀ ਤੋਂ ਜਲਦੀ ਉਹਨੂੰ ਤਿਆਰ ਕਰਕੇ ਸੰਗਤਾਂ ਵਿੱਚ ਰੱਖਣ, ਤਾਂ ਕਿ ਪੂਰੀਆਂ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਸਿੰਘ ਸਾਹਿਬ ਜੀ ਨੂੰ ਲਾਉਣ ਦਾ ਤੇ ਲਾਹੁਣ ਦਾ ਇਹ ਵਿਧੀ ਵਿਧਾਨ ਹੈ, ਜਿਹੜਾ ਅਸੀਂ ਉਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਨੋਟਿਸ ਦਿੰਦੇ ਹਾਂ, ਨੋਟਿਸ ਨਹੀਂ, ਜ਼ਬਾਨੀ ਅਸੀਂ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਹਾਨੂੰ ਲਾਹ ਦੇਣਾ, ਇਹ ਚੰਗੀ ਗੱਲ ਨਹੀਂ ਗੀ। ਅਸੀਂ ਸਾਰੇ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿੰਘ ਸਾਹਿਬ ਤੇ ਕੋਈ ਪ੍ਰੈਸ਼ਰ ਨਾ ਪਾਇਆ ਜਾਵੇ। ਪੂਰਾ ਵਰਲਡ ਸਿੱਖ ਕੌਮ ਸਿੰਘ ਸਾਹਿਬ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਦੇ ਨਾਲ ਡਟ ਕੇ ਖੜ੍ਹੇ ਆ। ਇਸ ਵਿਵਾਦ ਨੂੰ ਜਿੱਥੇ ਹੈਗਾ ਇੱਥੇ ਹੀ ਰੋਕਿਆ ਜਾਵੇ। ਫਿਰ ਬੇਨਤੀ ਆ ਸਾਰੀਆਂ ਜਥੇਬੰਦੀਆਂ ਨੂੰ, ਜੋ ਵੀ ਸ਼ਾਮਲ ਹੋਏ ਆ ਬੁੱਧੀਜੀਵੀ ਇਹ ਕਮੇਟੀ 'ਚ, ਉਹ ਜਲਦੀ ਤੋਂ ਜਲਦੀ ਆਪਣੀ ਮੀਟਿੰਗ ਬੁਲਾ ਕੇ ਇਹ ਫੈਸਲਾ ਲਾਗੂ ਕਰਨ। ਓਨਾ ਚਿਰ ਇਸ ਮਸਲੇ ਨੂੰ ਇੱਥੇ ਹੀ ਸਟਾਪ ਕੀਤਾ ਜਾਣਾ ਹੈ। ਮੈਂ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਕਿ ਸਾਡੀ ਹਾਈ ਕੋਰਟ, ਸੁਪਰੀਮ ਕੋਰਟ ਜੋ ਅਕਾਲ ਤਖਤ ਹੀ ਹੈ, ਉਸ ਦਾ ਹੁਕਮ ਅਸੀਂ ਮੰਨਣਾ ਨਹੀਂ ਤਾਂ ਹੋਰ ਕਿਹਨੂੰ ਮਨਾਵਾਂਗੇ?
ਸਾਨੂੰ ਉਹ ਹੁਕਮ ਹਰ ਹੀਲੇ ਲਾਗੂ ਕਰਕੇ ਮੰਨਣਾ ਚਾਹੀਦਾ ਆ। ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ ਤੇ ਸਦਾ ਹੀ ਸਮਰਪਿਤ ਸੀਗੇ ਤੇ ਸਦਾ ਹੀ ਰਹਾਂਗੇ। ਇਹ ਬੇਨਤੀ ਸੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਨੂੰ ਕੀ ਲੱਗਦਾ ਹੈ ਵੀ ਸਾਡੀਆਂ ਸੰਸਥਾਵਾਂ ਉੱਤੇ ਰਾਜਨੀਤੀ ਹੈਵੀ ਹੋ ਰਹੀ ਹੈ?
ਬਿਲਕੁਲ, ਬਿਲਕੁਲ, ਇਹ ਗੱਲ ਸੱਚੀ ਆ ਕਿ ਸਾਡੀਆਂ ਸੰਸਥਾਵਾਂ ਉੱਤੇ ਇਸ ਵੇਲੇ ਬਹੁਤ ਰਾਜਨੀਤੀ ਭਾਰੂ ਪਈ ਹੋਈ ਹੈ। ਭਾਰੂ ਕਰਕੇ ਪ੍ਰੈਸ਼ਰ ਪਿਆ ਹੋਇਆ ਹੈ ਸਿੰਘ ਸਾਹਿਬ ਜੀ ਤੇ, ਨਹੀਂ ਤਾਂ ਇਹ ਮਸਲਾ ਉੱਠਣਾ ਹੀ ਨਹੀਂ ਸੀ, ਉਹਨਾਂ ਨੇ ਹਾਈ ਕੋਰਟ ਜਾਣਾ ਹੀ ਨਹੀਂ ਸੀਗਾ। ਰਾਜਨੀਤੀ ਇਸ ਵੇਲੇ ਬਹੁਤ ਭਾਰੂ ਆ ਸਿੱਖ ਕੌਮ ਦੇ ਉੱਤੇ। ਇਹ ਬੇਨਤੀ ਆ, ਇਹ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ।